ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ, ਸ਼ਹੀਦੀ ਸਮਾਗਮ ਚੱਲ ਰਹੇ ਨਾ ਹਰੇਕ ਗੁਰੂ ਘਰਾਂ ਦੇ ਵਿੱਚ, ਆਪਾਂ ਨਾ ਡੈਰੀਆਂ ਤੋਂ ਦੁੱਧ ਲੈ ਲੈਂਦੇ ਯਾਰ, ਹਨਾ। ਆ ਸਾਡੇ ਪਿੰਡ ਦੀ ਡੈਰੀ ਤੋਂ ਹੀ ਗੁਰੂ ਘਰ ਦੀ ਦੁਕਾਨ 'ਚ ਹੀ ਬੈਠਾ ਪਤੰਦਰ, ਆ ਜਮੀ ਸਰਮੇ ਲਾਤੀ ਪਤੰਦਰ ਨੇ, ਦੇਖ ਲਓ। ਪਤਾ ਨਹੀਂ ਕੀ ਆ ਕੀ ਨਾ, ਪਲਾਸਟਿਕ ਯਾਰ। ਆਪਣੇ ਵੀ ਘਰਾਂ 'ਚ ਦੁੱਧ ਖਰਾਬ ਹੁੰਦਾ ਹੁੰਦਾ ਨਾ, ਮੈਂ ਤਾਂ ਕਦੇ ਦੇਖਿਆ ਨਹੀਂ ਵੀ ਇਹੋ ਜਿਹਾ ਕੁਝ ਬਣ ਜੇ ਯਾਰ। ਲੈ ਦੱਸ, ਜੇ ਹੁਣ ਫੋਨ ਕਰਕੇ ਪੁੱਛ ਲਿਆ ਉਹਨੂੰ ਵੀ ਯਾਰ ਆਹ ਐਂ ਕਰਕੇ ਗੱਲ ਹੋ ਗਈ, ਸਾਡੇ ਗਲ ਪੈਂਦਾ ਯਾਰ। ਦੱਸੋ ਹੁਣ ਇਹ ਸਹੀ ਹੈ ਕਿ ਗਲਤ ਹੈ, ਤੁਸੀਂ ਆਪ ਹੀ ਲਾ ਲਓ ਹਿਸਾਬ, ਸਮਝ ਤੋਂ ਬਾਹਰ ਆ। ਰੇਟ ਲਾਉਣਾ ਅੜ ਕੇ, ਰੇਟ ਵੀ ਅੜ ਕੇ ਲੈਣਾ ਪੂਰਾ। ਤੇ ਦੇਖ ਲਓ ਹੁਣ ਕੀ ਇਹ ਚ।
ਚੀਜ਼ ਤਾਂ ਵਧੀਆ ਦੇ ਦੋ ਕਈ ਜਾਂ ਰੇਟ ਲੈਣਾ।
ਉਹੀ ਗੱਲ ਆ ਵੀ ਮਾੜਾ ਮੋਟਾ ਗੁਰੂ ਘਰ ਦੀ ਸ਼ਰਮ ਕਰ ਲਓ ਯਾਰ, ਬੈਠੇ ਵੀ ਗੁਰੂ ਘਰ ਚ ਪਤੰਦਰੋ ਤੁਸੀਂ, ਗੁਰੂ ਘਰ ਨਾਲੇ ਠੱਗੀਆਂ ਲਾਈ ਜਾਂਦੇ ਹੋ, ਮੈਂ ਤਾਂ ਹੈਰਾਨ ਆ ਯਾਰ। ਮਾੜੀ ਮੋਟੀ ਸ਼ਰਮ ਕਰ ਲਓ ਇਹੀ ਚੀਜ਼ਾਂ ਨੂੰ, ਇਹ ਇਹ ਚੀਜ਼ਾਂ ਨਾਲ ਗਾਹਾਂ ਨਹੀਂ ਲੰਘਣ ਲੱਗੇ ਤੁਸੀਂ। ਇਹੋ ਜਿਹਾ ਕੋਈ ਲੋਕਾਂ ਨੂੰ ਅੱਜ ਸਾਰੀ ਦਿਹਾੜੀ ਲੋਕਾਂ ਨੇ ਗਰਮੀ 'ਚ ਪਿੰਡ ਦਿਆਂ ਨੇ ਸੇਵਾ ਕਰੀ ਆ, ਠੀਕ ਆ।
ਬੱਚਿਆਂ ਨੇ ਪੀਤਾ ਚ ਪਾਣੀ।
ਤੁਸੀਂ ਭੈਣ ਯਾਰ ਪਾਪ ਕਰਿਆ, ਗਾਲਾਂ ਨਿਕਲਦੀਆਂ ਨੇ ਮੈਥੋਂ।
ਨਿੱਕੇ ਨਿੱਕੇ ਬੱਚਿਆਂ ਨੇ
ਤੁਸੀਂ ਪਾਪ ਕਰਿਆਗਾ ਕੀ? ਪ- ਕਿੰਨਾ ਕੱਢ ਲਿਆ ਉਹਦੇ ਵਿੱਚੋਂ? ਹਜ਼ਾਰ ਕੱਢ ਲਿਆਊਗਾ। ਕਿੰਨਾ ਲੈਤਾ ਇਹ ਤੁਸੀਂ ਆਪਾਂ ਨੇ?
ਵੀਹ ਕਿਲੋ।
ਵੀਹ ਕਿਲੋ ਦੁੱਧ ਲੈਤਾ ਇਹਦਾ, ਕਿੰਨੇ ਦਾ ਹੋਇਆ? ਲੈ ਚਾਰ ਸੌ ਦਾ ਦੁੱਧ ਹੈ ਹੀ ਨਹੀਂ ਤੇਰਾ। ਚਾਰ ਸੌ ਚ ਹੁਣ ਤੇਰੀ ਕੋਠੀ ਪੈ ਜੂ। ਦੱਸ, ਤੂੰ ਮਾੜੀ ਮੋਟੀ ਦਾ ਸ਼ਰਮ ਕਰ ਲੈ, ਕਿਸੇ ਨੂੰ ਊਂ ਕਿਸੇ ਨੂੰ ਪ੍ਰਾਈ ਪਰਸਨਲੀ ਵੇਚਣਾ ਉਹ ਮੰਨੀ ਗੱਲ, ਤੂੰ ਕੱਢੀ ਜਾਂਦਾ ਹੋਵੇਂਗਾ। ਦਾ ਤੇਰੇ ਤੇ ਕੀ ਯਕੀਨ ਕਰੂ ਬੰਦਾ? ਕੀ ਤੇਰੇ ਕੋਲੇ ਖੁਸ਼ੀ ਗਮੀ ਜਾ ਕੇ ਖੜ ਜੂ ਯਾਰ? ਹੈ ਕੋਈ ਯਕੀਨ? ਦੱਸੋ ਯਾਰ, ਹੈਗੀ ਇਨਸਾਨੀਅਤ?
ਨਹੀਂ ਨਹੀਂ ਵੀਰੇ, ਨਿੱਕੇ ਨਿੱਕੇ ਬੱਚਿਆਂ ਨੇ ਪੀਤਾ ਵਿਚਾਰਿਆਂ ਨੇ ਚ।
ਉਹੀ ਤਾਂ ਗੱਲ ਆ ਯਾਰ, ਤੂੰ ਤਾਂ ਪਤੰਦਰਾ ਗੁਰੂ ਘਰ 'ਚ ਰਹਿਣਾ, ਨਾਲੇ ਤੂੰ ਗੁਰੂ ਘਰ ਦੇ ਨੂੰ ਤੂੰ ਆਹ ਕੁਛ ਉਹ ਕਰ ਰਿਹਾ ਯਾਰ। ਦੇਖ ਨਾ, ਮਾੜਾ ਮੋਟਾ ਆਲਾ ਦੁਆਲਾ ਦੇਖਿਆ ਕਰੋ ਵੀ ਇਹ ਚੀਜ਼ਾਂ ਕਿੱਥੇ ਲੱਗਣੀਆਂ ਨੇ, ਕਿੱਥੇ ਆਪਣੇ ਲੋਕਾਂ ਦੇ ਢਿੱਡ 'ਚ ਪੈਣਾਗਾ। ਚਲੋ ਜੇ ਹੁਣ ਕਹਾਂਗੇ ਤਾਂ ਉਹਨੂੰ ਗੱਲਾਂ ਵੀ ਮ- ਮੰਦੀਆਂ ਚੰਗੀਆਂ ਲੱਗਣਗੀਆਂ, ਊਂ ਵੀ ਲੋਕਾਂ ਨੂੰ ਚੁੱਭਦੀਆਂ ਹੁੰਦੀਆਂ ਸਾਡੀਆਂ ਤਾਂ ਕਰੀਆਂ ਹੋਈਆਂ। ਬਾਕੀ ਤੁਹਾਡੇ ਸਾਹਮਣੇ ਆ ਭਾਈ, ਆ ਦੇਖ ਲਓ, ਆ ਕੇ ਸਵੇਰੇ ਉਹਨਾਂ ਨਾਲ ਗੱਲ ਵੀ ਕਰ ਲਿਓ। ਕਮੇਟੀ ਵਾਲਿਆਂ ਨੂੰ ਵੀ ਬੇਨਤੀ ਆ, ਠੀਕ ਆ, ਤੇ ਪਿੰਡ ਦਿਆਂ ਨੂੰ ਵੀ ਬੇਨਤੀ ਆ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਬਰਬਾਦ ਕਰਤੇ ਲੋਕ, ਕੋਈ ਜਵਾਕ ਪੀਂਦਾ, ਕੋਈ ਕੁਝ ਪੀਂਦਾ, ਕੋਈ ਕੁਝ ਪੀਂਦਾ। ਸਵਾ ਵੇਲੇ ਬਰਬਾਦੀ ਕਰਤੀ ਜਵਾਕਾਂ ਦੀ ਉਹਨਾਂ ਨੇ। ਸਿਆਣ ਚ ਇਕੱਠਾ
ਪੁਲਿਸ ਨੂੰ ਫੋਨ ਕਰੋ ਕਹਿੰਦਾ।
ਚਾਰ ਕੁਇੰਟਲ।
ਉਹ ਜਾ ਗੋਇਆ।
ਆ ਮਿੱਟਾ ਜਾ ਕਿੱਥੇ ਆ ਕੇ ਇੱਥੇ ਭੈਣ ਚੋ।
ਉਹ ਆ ਲੱਸੀ ਵਾਲੇ ਆ ਡੰਡੇ ਦਾ ਚੱਕ ਲਓ।
ਹਾਂ ਵੀ ਵੀਰੋ ਮੈਨੂੰ ਮਾਰਨ ਲਗਾ ਕੇ ਮੈਂ ਦੀ।
ਆ ਵੀ ਸੈਂਪਲ ਲੈਂਦੇ ਸੱਚੋ, ਆ ਵੀ ਲੈਂਦੇ ਸੈਂਪਲ। ਇਹਨਾਂ ਦੀ ਟੈਂਟ ਫੜੀ।